ਲੋ ਜੀ, ਯੂਵੀ ਆ ਗਿਆ ਹੋਲੀ ਖੇਡ ਕੇ। ਬੁਰਾ ਹਾਲ ਕਰਵਾ ਲਿਆ ਹੈ ਆਪਦਾ। ਸਾਰੇ ਖੇਡੇ ਤੇ? ਕੌਣ ਕੌਣ ਖੇਡਿਆ ਤਾ?
ਅਸੀਂ ਚਾਰ। ਨਾ, ਹਾਂ, ਅਸੀਂ ਚਾਰ ਪਿੰਡ 'ਚ ਵੀ ਗਏ ਤੇ।
ਪਿੰਡ 'ਚ ਕਿਹਦੇ ਕੋਲ ਗਏ ਤੇ?
ਪਿੰਡ 'ਚ ਉਹ ਕੀ ਕਹਿੰਦੇ ਨੇ, ਮੇਰੀ ਪੁਰਾਣੀ ਟਿਊਸ਼ਨ ਵਾਲੀ ਮੈਮ ਨਹੀਂ ਹੈਗੀ?
ਹਾਂ।
ਉਹਨਾਂ ਦੇ ਘਰਾਂ।
ਅੱਛਾ, ਉਹਨਾਂ ਦੇ ਹੋਲੀ ਖੇਡ ਰਹੇ ਤੇ, ਤਾਂ ਹੀ ਐਤਕੀ ਇੰਨਾ ਜਲੂਸ ਕੱਢਿਆ, ਪਿੰਡ 'ਚ ਵੜ ਕੇ ਆਇਆ ਹਨਾ। ਆ ਰੰਗ ਬਚਾ ਕੇ ਕਦ ਲਿਆਇਆ? ਪੈਕਟ ਬੰਦ ਨੇ।
ਹਾਂ, ਬਚ ਗਏ ਤੇ।
ਫਿਰ ਆ ਵੀ ਲਾ ਦੇਣੇ ਤੇ।
ਹੁਣ ਬੰਦ ਹੋ ਗਈ ਹੋਲੀ।
ਬੰਦ ਹੋ ਗਈ। ਚੱਲ ਹੁਣ ਇਹ ਕਰ।
ਜਿਹੜੇ ਬੁਲਬੁਲੇ ਲਾਇਆ ਤਾਂ ਸਾਰੇ ਖਤਮ ਹੋ ਗਏ, ਇੱਕ ਵੀ ਨਹੀਂ ਬਚਿਆ।
ਹੁਣ ਸਿਰ ਨਹਾ ਲੈ ਆਪਣਾ, ਨਹਾ ਲੈ। ਮੈਂ ਉਹ ਵੀ ਉਹ ਕਰਿਆ ਵਾ ਤਾਂ ਪਹਿਲਾਂ ਹੀ ਗੀਜ਼ਰ ਚਲਾਇਆ ਵਾ ਤਾਂ, ਮੈਂ ਕਿਹਾ ਲਿਬੜ ਤਿੱਬੜ ਕੇ ਆਊਗਾ, ਫਿਰ ਠੰਡੇ ਪਾਣੀ 'ਚ ਨਹਾਊਗਾ। ਹੁਣ ਤੂੰ ਨਹਾ ਲਾ। ਲੋ ਜੀ, ਇਹ ਬਾਹਰ ਮਤਲਬ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਸਾਰੇ ਬਰਥਡੇ ਦਾ ਵਲੋਗ, ਇਹ ਛੋਟੀ ਜਿਹੀ ਕਲਿੱਪ ਆ। ਤੇ ਸਾਰਾ ਜਿਹੜਾ ਉਹਨਾਂ ਨੇ ਕੀਤਾ ਹੋਇਆ ਸੀਗਾ ਹਨਾ, ਰੈਸਟੋਰੈਂਟ ਜੋ ਵੀ ਆ ਬਾਹਰ, ਮੈਨੂੰ ਇੰਨਾ ਪਤਾ ਨਹੀਂ। ਤੇ ਸਾਰਾ ਦੇਖੋ ਡੈਕੋਰੇਟ ਕੀਤਾ ਹੋਇਆ ਕਿਉਂਕਿ ਫਸਟ ਬਰਥਡੇ ਸੀਗਾ। ਤੇ ਹੁਣ ਜਿਹੜੇ ਇੱਧਰੋਂ ਸਾਹਮਣੇ ਕੁਰਸੀ ਤੇ ਬੈਠੇ ਨੇ, ਉਹ ਮਾਸੀ ਜੀ ਨੇ ਸਾਡੇ, ਯਾਨੀ ਕਿ ਜਸਪਾਲ ਦੇ ਮਾਸੀ ਜੀ। ਤੇ ਸਾਹਮਣੇ ਹੁਣ ਜਿਹੜੇ ਔਰੇਂਜ ਸੂਟ ਵਾਲੇ ਲਹਿੰਗੇ ਵਾਲੇ ਆਣਗੇ, ਉਹ ਮਾਸੀ ਜੀ ਦੀ ਬੇਟੀ, ਜਿਨ੍ਹਾਂ ਦੇ ਬੇਟੇ ਦਾ ਬਰਥਡੇ ਆ। ਤੇ ਵੱਡੀ ਬੇਟੀ ਨੇ ਇਹ, ਛੋਟੀ ਵੀ ਤੁਹਾਨੂੰ ਇਹਦੇ ਵਲੌਗ 'ਚ ਦਿਖਣਗੇ।
ਆਪਾਂ ਨੇ ਫੈਮਿਲੀ ਨੂੰ welcome ਕਰਨਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ welcome. ਸਾਰੇ ਇੱਕ ਵਾਰੀ ਸੀਟਾਂ ਤੇ ਬਹਿ ਜਾਓ ਪਲੀਜ਼। Thank you.
ਦੋਨੋਂ ਸਿਸਟਰਸ ਦੇ ਔਰੇਂਜ ਲਹਿੰਗੇ ਪਾਏ ਹੋਏ ਸੀਗੇ ਤੇ ਜਿਹੜੇ ਹੁਣ ਦੂਜੇ ਔਰੇਂਜ ਲਹਿੰਗੇ ਵਾਲੇ ਆਣਗੇ, ਇਹ ਛੋਟੀ ਬੇਟੀ ਹੈ ਮਾਸੀ ਜੀ ਦੀ, ਯਾਨੀ ਕਿ ਉਹਨਾਂ ਦੀ ਛੋਟੀ ਸਿਸਟਰ। ਲਓ ਜੀ, ਇੱਧਰ ਮਾਸੀ ਜੀ ਦੀ ਧੀ ਤੇ ਇਹ ਜਮਾਈ, ਯਾਨੀ ਇਹਨਾਂ ਦੇ ਵੱਡੀ ਬੇਟੀ ਦੇ ਘਰ ਹਸਬੈਂਡ, ਤੇ ਇਹ ਆਪਣੇ ਬੇਟੇ ਦੀ ਹੁਣ ਕਰਵਾ ਰਹੇ ਨੇ ਨੱਚ ਕੁੱਦ ਕੇ ਐਂਟਰੀ। ਤੇ ਇੱਧਰ ਨਾ ਮਤਲਬ ਜਿਹੜੀ ਇਹਨਾਂ ਦੀ ਛੋਟੀ ਬੇਟੀ ਹੈ, ਮੈਂ ਸਾਰੀ ਜ਼ਿੰਮੇਵਾਰੀ ਵਲੌਗ ਦੀ ਉਹਨਾਂ ਨੂੰ ਦਿੱਤੀ ਸੀਗੀ, ਪਰ ਫਿਰ ਵੀ ਵਿਚਾਰਿਆਂ ਨੇ, ਇਹ ਪਿੱਛੇ ਸਾਡੇ ਮਾਸੀ ਜੀ ਆ ਰਹੇ ਨੇ, ਤੇ ਫਿਰ ਵੀ ਵਿਚਾਰੀ ਨੇ ਔਖੇ ਸੌਖੇ ਨੇ ਜਿੱਦਾਂ ਹੋ ਸਕਿਆ ਬਣਾਇਆ, ਕਿਉਂਕਿ ਗਾਣੇ ਨਾ, ਗਾਣੇ ਚੱਲ ਰਹੇ ਸੀਗੇ ਤੇ ਆਪਾਂ ਗਾਣਿਆਂ 'ਚ ਵਲੌਗ ਇੱਦਾਂ ਨਹੀਂ ਪਾ ਸਕਦੇ ਨਾ, ਵਲੌਗ ਫਿਰ ਕਾਪੀਰਾਈਟ ਆ ਜਾਂਦਾ ਹੈ। ਤੇ ਇਹਨਾਂ ਦੀ ਸਾਰੀ ਫੈਮਿਲੀ ਨਾ ਆਲਮੋਸਟ ਜਿਹੜੀ ਸਾਰੀ ਆ, ਉਹ ਕੈਨੇਡਾ 'ਚ ਸ਼ਿਫਟ ਆ। ਬਸ ਇਹਨਾਂ ਦਾ ਇੱਕ ਬੇਟਾ ਹੀ ਇੱਧਰ ਇੰਡੀਆ 'ਚ, ਤੇ ਨੂੰਹ ਕਿਸੇ ਕੰਮ ਕਾਰਨ ਇੱਧਰ ਆਏ ਹੋਏ ਨੇ ਇੰਡੀਆ 'ਚ, ਨਹੀਂ ਤਾਂ ਉਹ ਵੀ ਅੱਜ ਬਰਥਡੇ ਤੇ ਹੁੰਦੇ। ਤੇ ਬਾਕੀ ਛੋਟੀ ਬੇਟੀ ਤੇ ਬੱਚੇ ਸਾਰੇ ਇਹਨਾਂ ਦੇ ਤਿੰਨੇ ਮਤਲਬ ਮੈਰਿਡ ਨੇ ਮਾਸੀ ਜੀ ਉਹਨਾਂ ਦੇ। ਤੇ ਇੱਧਰ ਹੁਣ ਇਹ ਸਾਰੀਆਂ ਆਪਣੀਆਂ ਗੇਮਾਂ ਵਗੈਰਾ ਖੇਡਣ।
ਲਓ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਹੈਗਾ ਹੈ ਆਪਣਾ ਹੋਲੀ ਦਾ ਅਗਲਾ ਦਿਨ ਤੇ ਹੋਲੀ ਜਿਹੜੀ ਯੂਵੀ ਦੀ ਵੀਡੀਓ ਬਣਾਈ ਆ ਹੋਲੀ ਵਾਲੀ, ਉੱਪਰ ਤੇ ਸਟਾਰਟ ਕੀਤਾ ਆਪਾਂ ਵਲੌਗ, ਕਿਉਂਕਿ ਯੂਵੀ ਨੇ ਹੋਲੀ ਖੇਡੀ ਆ। ਅਸੀਂ ਨਹੀਂ ਇਸ ਵਾਰ ਕਿਸੇ ਨੇ ਵੀ ਖੇਡੀ, ਨਾ ਰਾਵੀ ਨੇ, ਇੱਧਰ ਮਾਸੀ ਜੀ ਨੇ, ਕਿਸੇ ਨੇ ਹੋਲੀ ਨਹੀਂ ਖੇਡੀ। ਸਿਰਫ ਜਵਾਕਾਂ ਜਵਾਕਾਂ ਨੇ ਹੋਲੀ ਐਤਕੀ ਖੇਡੀ ਆ। ਅਸੀਂ ਹੋਲੀ ਦਾ ਕੋਈ ਮਜ਼ਾ ਨਹੀਂ ਲਿਆ ਹੈਗਾ। ਮੈਨੂੰ ਹੋਲੀ ਦਾ ਪਹਿਲਾਂ ਦਿਨ ਤੇ ਇੰਨਾ ਚਾਅ ਵੀ ਨਹੀਂ ਹੈਗਾ ਕੋਈ, ਮੈਨੂੰ ਸਿਰਫ ਦੀਵਾਲੀ ਦੀਵਾਲੀ ਪਸੰਦ ਹੈ, ਹੋਰ ਮੈਨੂੰ ਹੋਲੀ ਵਗੈਰਾ ਨਹੀਂ।
ਕਿਆ ਦਵਾਈ ਦਵਾਈ?
ਦੀਵਾਲੀ। ਅੱਛਾ। ਦੀਵਾਲੀ ਪਸੰਦ ਆ।
ਮੈਨੂੰ ਲੱਗਿਆ ਦਵਾਈ।
ਨਾ।
ਬਿਮਾਰ ਰਹਿਣਾ।
ਹੋਲੀ ਨਹੀਂ ਪਸੰਦ, ਕਿਉਂਕਿ ਹੋਲੀ ਨਾ ਪਾਣੀ ਚ ਭਿਓ ਦਿੰਦੇ ਨੇ, ਇੰਨਾ ਗੰਦ ਉਹ ਕਰ ਦਿੰਦੇ ਨੇ, ਤਾਂ ਕਰਕੇ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ। ਤੇ ਹੁਣ ਹੋਲੀ ਤੇ ਅਗਲਾ ਦਿਨ, ਹੁਣ ਹੋ ਗਈ ਅਗਲੀ ਸਵੇਰ, ਨਾ ਸੌਰੀ, ਸਵੇਰ ਨਹੀਂ, ਅਗਲੇ ਦਿਨ ਦੀ ਦੁਪਹਿਰ, ਦੁਪਹਿਰ ਤੇ ਵੀ ਤੀਹਾ ਪਹਿਰ, ਵੀ ਦੋ ਪਹਿਰ ਮਿਲਦੇ ਨੇ ਜ਼ਿਆਦਾ। ਤੇ ਇੱਧਰ ਯੂਵੀ ਦਾ ਬਣਾ ਰਹੀ ਹਾਂ ਮੈਂ ਆਲੂ ਵਾਲਾ ਪਰੌਂਠਾ। ਯੂਵੀ ਆ ਗਿਆ ਪੇਪਰ ਦੇ ਕੇ, ਤੇ ਹੁਣ ਮੈਂ ਯੂਵੀ ਦਾ ਪਰੌਂਠਾ ਬਣਾਦਾ। ਮੈਂ ਤਾਂ ਦੁਪਹਿਰ, ਮੈਂ ਤਾਂ ਰੋਟੀ ਖਾ ਲਈ ਸੀਗੀ। ਤੇ ਯੂਵੀ ਦੇ ਹੁਣ ਨਾ 2:45 ਹੋ ਗਏ ਫਿਰ ਆਉਣ, ਕਿਉਂਕਿ ਜਦ ਇਹ ਸਕੂਲੋਂ ਆਉਂਦਾ ਏ ਉਸ ਟਾਈਮ ਇਹ ਰੋਟੀ ਖਾ ਕੇ ਆਉਂਦਾ ਏ ਆਪਣੀ ਉੱਥੇ ਸਕੂਲ ਦੇ ਉਸੇ ਟਾਈਮ 1 ਵਜੇ ਛੁੱਟੀ ਹੁੰਦੀ ਹੈ ਨਾ ਪੇਪਰ ਕਰਕੇ, ਉਸੇ ਟਾਈਮ ਰੋਟੀ ਖਾ ਕੇ ਆਉਂਦਾ ਹੈ। ਫਿਰ ਘਰੇ ਇਹਨੂੰ ਮੈਂ ਟਿਊਸ਼ਨ ਜਾਣ ਤੇ ਪਹਿਲਾਂ ਦਿੰਦੀ ਹੁੰਦੀ ਹਾਂ ਰੋਟੀ, ਵੀ ਤਾਂ ਕਿ ਫਿਰ ਟਿਊਸ਼ਨ ਤੇ ਇਹਨੂੰ ਜਲਦੀ ਭੁੱਖ ਨਾ ਲੱਗੇ, ਕਿਉਂਕਿ ਇਹਨੂੰ ਭੁੱਖ ਹੈ ਨਾ ਜਿਹੜੀ ਬਹੁਤ ਛੇਤੀ ਲੱਗਦੀ ਆ, ਜਲਦੀ ਉਹ ਮੰਗਣ ਆ ਜਾਂਦਾ ਹੈ ਸ਼ਾਮ ਨੂੰ ਵੀ। ਕੱਲ੍ਹ ਵੀ ਮੇਰਾ ਸਿਰ ਖਾ ਲਿਆ, ਦੇ ਦੋ ਹੁਣੀ, ਦੇ ਦੋ ਹੁਣੀ, ਦੇ ਦੋ। ਜਦ ਕਿ ਹਜੇ 2-2.5 ਘੰਟੇ ਪਹਿਲਾਂ ਖਾ ਕੇ ਹਟਿਆ ਤੀ ਰੋਟੀ। ਫਿਰ ਤਾਂ ਉਸੇ ਟਾਈਮ ਹੁੰਦਾ ਵੀ ਭੁੱਖ ਲੱਗ ਰਹੀ ਹੈ, ਰੋਟੀ ਦੇ ਦੋ ਬਸ। ਨਹੀਂ ਹੈ ਵੀ ਰੋਟੀ ਦੇ ਦੋ। ਅੱਜ ਯੂਵੀ ਆਬੂ ਆ ਰਿਹਾ ਹੈ।
ਹੈ।
ਇੱਧਰ ਦੇਖ ਪਰੌਂਠੇ। ਤੇ ਯੂਵੀ ਨੂੰ ਬਣਾ ਰਹੀ ਹੈ ਇੱਧਰ ਦੇਸੀ ਘੀ ਦਾ ਪਰੌਂਠਾ।
ਹਮੇਸ਼ਾ ਮੰਮਾ ਜੀ ਉਹ ਸਾਰੇ ਉਹ ਕਹਿਣ ਲੱਗ ਜਾਂਦੇ ਨੇ ਵੀ ਅੱਜ ਅਬੂ ਆ ਰਿਹਾ, ਪਰ ਆਉਂਦਾ ਤਾਂ ਹੈ ਨਹੀਂ।
ਅੱਜ ਆ ਰਿਹਾ ਚਾਚੂ ਗਿਆ।
ਗਿਆ ਲੈਣਾ।
ਪਰ ਤੂੰ ਟਿਊਸ਼ਨ ਗਿਆ ਵਾ, ਆਏਗਾ।
ਕੋਈ ਨਾ, ਆ ਕੇ ਮਿਲ ਲੂੰਗਾ।
ਤੇ ਕੱਲ੍ਹ ਨੂੰ ਅਸੀਂ ਕਿੱਥੇ ਜਾਣਾ ਹੈ, ਤੁਹਾਡੇ ਸਾਰਿਆਂ ਲਈ ਇੱਕ ਸਰਪ੍ਰਾਈਜ਼ ਹੈ। ਕੱਲ੍ਹ ਵਾਲਾ ਵਲੋਗ, ਇਹ ਤੇ ਅਗਲਾ ਵਲੋਗ ਜ਼ਰੂਰ ਦੇਖਿਓ ਸਾਰੇ ਵੀ ਮੈਂ ਕਿੱਥੇ ਜਾਣਾ ਹੈ। ਤੁਹਾਨੂੰ ਵੀ ਵਲੋਗ 'ਚ ਪਤਾ ਹੀ ਲੱਗ ਜੂਗਾ ਨਾ, ਸਾਰਾ ਕੁਝ ਦੱਸੂਗੀ ਮੈਂ ਅੱਗੇ। ਤੇ ਇੱਧਰ ਬਣ ਰਿਹਾ ਸਾਡਾ ਪਰੌਂਠਾ ਦੇਸੀ ਘੀ ਵਾਲਾ, ਦਿਖਾਈ ਹੋਈ ਦੇਸੀ ਘੀ ਵਾਲਾ ਪਰੌਂਠਾ ਬਣ ਰਿਹਾ, ਦੇਖੋ ਦੇਸੀ ਘੀ ਵਾਲਾ। ਇੰਨਾ ਇੰਨਾ ਘੀ ਲਾ ਕੇ ਨਾ, ਇੰਨਾ ਇੰਨਾ ਘੀ ਲਾ ਕੇ, ਜੇ ਤਾਂ ਥੋੜਾ ਹੋਰ ਵੱਧ ਲਾ ਦੇ ਤਾਂ ਦਿੱਲੀ ਵਾਲੇ ਜਿਹੜੇ ਪਰੌਂਠੇ ਨਹੀਂ ਹੁੰਦੇ, ਉਹ ਵਾਲੇ ਪਰੌਂਠੇ ਬਣ ਜਾਂਦੇ ਆ।
ਇੱਕ ਵਾਰ ਖਾਏ ਤੇ ਭੁੱਲਿਆ ਨੀ।
ਪਰੌਂਠੇ ਵਾਲੀ ਗਲੀ ਭੁੱਲਿਆ ਨਹੀਂ। ਇਹ ਨਾ ਮੈਂ ਇੱਕ ਹੋਰ ਦੱਸਣਾ ਚਾਹੁੰਦੀ ਹਾਂ, ਮੈਂ ਹੁਣ ਇਸੇ ਵਲੋਗ 'ਚ ਜਿਹੜੇ ਸਾਡੇ ਮਾਸੀ ਜੀ ਗਏ ਹੋਏ ਨੇ ਕੈਨੇਡਾ, ਉਹਨਾਂ ਦੀ ਸਾਰੀ ਫੈਮਿਲੀ ਗਈ ਹੋਈ ਹੈ, ਦੋ ਕੁੜੀਆਂ ਨੇ ਉਹਨਾਂ ਦਾ, ਇੱਕ ਬੇਟਾ, ਤੇ ਕੁੜੀਆਂ ਵੀ ਉੱਥੇ ਕੈਨੇਡਾ 'ਚ ਸ਼ਿਫਟ ਨੇ ਹੈ ਨਾ, ਵੀ ਕਾਫੀ ਸਾਲ ਹੋ ਗਏ ਉਹਨਾਂ ਨੂੰ। ਮਾਸੀ ਦਾ ਤਾਂ ਚਲੋ ਹੁਣ 1.5 ਸਾਲ ਤੋਂ ਹੀ ਗਏ ਨੇ, ਤੇ ਨਾ ਸਾਲ ਤੋਂ ਹੀ ਉਹਨਾਂ ਦਾ ਦੋਹਤਾ 1 ਸਾਲ ਦਾ ਹੋ ਗਿਆ, ਤੇ ਉਹਨਾਂ ਦਾ ਮਨਾਇਆ ਜਨਮ ਦਿਨ, ਉਹਨਾਂ ਨੇ ਬਹੁਤ ਵਧੀਆ ਬਰਥਡੇ ਮਨਾਇਆ ਏ। ਤੇ ਉਹ ਹੁਣ ਇਸੇ ਵਲੋਗ 'ਚ ਅੱਗੇ ਦਿਖਾਵਾਂਗੇ, ਵਿੱਚ ਹੀ ਆਊਗਾ ਇਸ ਵਲੋਗ 'ਚ, ਤਾਂ ਪਲੀਜ਼ ਸਾਰੇ ਦੇਖਿਓ। ਉਹਨਾਂ ਦੇ ਸਾਰਾ ਮਤਲਬ ਉਹਨਾਂ ਦੀ ਸਾਰੀ ਫੈਮਿਲੀ, ਉਹਨਾਂ ਦੇ ਕੁੜੀ, ਵੱਡੀ ਕੁੜੀ ਹੈ ਜਿਹੜੀ ਸਭ ਤੋਂ ਪਹਿਲਾਂ ਵੱਡੀ ਗਈ ਸੀ, ਉਹ ਤਾਂ ਕਾਫੀ ਸਾਲਾਂ ਤੋਂ ਉੱਥੇ ਉਹ ਨੇ, ਤਾਂ ਹੁਣ ਉਹਨਾਂ ਦੀ ਸਾਰਾ ਪਰਿਵਾਰ ਹੀ ਉੱਧਰ ਸ਼ਿਫਟ ਹੋ ਗਿਆ ਬਸ। ਤੇ ਉਹਦਾ ਬਰਥਡੇ ਪਹਿਲਾਂ ਮਨਾਇਆ ਸੀਗਾ, ਬਹੁਤ ਸੋਹਣੀ, ਬਹੁਤ ਵਧੀਆ ਮਨਾਇਆ, ਤੇ ਸਾਰੇ ਜ਼ਰੂਰ ਦੇਖਿਓ ਉਹਦੇ 'ਚ, ਸ਼ਾਇਦ ਇੱਕ ਨਾ ਇੱਕ ਅੱਧਾ ਪਹਿਚਾਣ ਵਾਲਾ ਵੀ ਨਿਕਲ ਜਾਂਦਾ ਹੁੰਦਾ ਏ। ਚਲੋ ਜੀ, ਹੁਣ ਯੂਵੀ ਨੂੰ ਪਰੌਂਠਾ ਦੇ ਦਾ, ਦੇਖੋ ਪਰੌਂਠਾ। ਲਓ ਜੀ, ਹੁਣ ਯੂਵੀ ਨੂੰ ਦੇ ਦਈਏ ਆਪਾਂ ਪਰੌਂਠਾ, ਤੇ ਇੱਥੇ ਧਰ ਲਈਏ ਮੱਖਣੀ, ਆ ਚੱਕੀਏ ਪਰੌਂਠਾ। ਹੁਣ ਇਹਦੇ ਪਰ ਧਰੂੰਗੀ ਮੱਖਣੀ। ਮੱਖਣੀ ਨਾ ਫਰਿੱਜ 'ਚ ਹੁਣ ਕੱਲ੍ਹ ਹੋਈ ਸੀਗੀ ਤਾਜ਼ੀ ਮੱਖਣੀ, ਇਹ ਹੁਣ ਮੈਂ ਇਹਦੇ ਪਰੌਂਠੇ ਉੱਪਰ ਰੱਖ ਦੂੰਗੀ ਤਾਂ ਕਿ ਇਹ ਉੱਪਰ ਪਿਘਲ ਜੇ। ਇਸ ਤਰ੍ਹਾਂ ਮੱਖਣੀ ਕਿਹਨੂੰ ਵਧੀਆ ਲੱਗਦਾ ਪਰੌਂਠਾ, ਸਾਰੇ ਦੱਸਿਓ। ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਦਾ ਗਰਮ ਗਰਮ ਦੇ ਉੱਪਰ ਦੇ ਪਰੌਂਠੇ ਦੇ ਉੱਪਰ ਨਾ, ਪਰ ਖਾ ਨਹੀਂ ਸਕਦੇ ਹੈਗੇ, ਫਿਰ ਪਤਾ ਹੀ ਹੈ ਤੁਹਾਨੂੰ, ਇਹ ਸਭ ਕੁਛ ਆਪਾਂ ਥੋੜ੍ਹਾ ਘਟਾਇਆ ਹੋਇਆ ਹੈ। ਲਓ ਜੀ, ਅਸੀਂ ਚੱਲੇ ਗੁਰਦੁਆਰੇ ਤੇ ਰਾਵੀ ਸਾਹਮਣੇ ਆ ਰਹੀ ਹੈ। ਰਾਵੀ ਮੈਨੂੰ ਕੱਲ੍ਹ ਦੀ ਕਹਿ ਰਹੀ ਸੀ, ਕੱਲ੍ਹ ਵੀ ਆਹ ਕਿੱਥੋਂ ਦੀ ਨਿਕਲ ਰਹੇ ਓਏ ਤੂੰ? ਮਾਸੀ ਨਹੀਂ ਜਾਂਦੀ? ਤੂੰ ਗੁਰਦੁਆਰੇ ਚੱਲਿਆ?
ਹਾਂਜੀ।
ਮਾਸੀ, ਮੰਮੀ ਤੇਰੀ?
ਉਹਨਾਂ ਤੇ ਕਲਾਸ ਲੱਗੀ ਵੀ ਹੈ।
ਅੱਛਾ।
ਕਲਾਸ ਲੱਗੀ ਵੀ ਹੈ ਜੀ।
ਕੱਲ੍ਹ ਵੀ ਬੱਦਲ ਤਾਂ ਅੱਜ ਵੀ ਤਾਂ, ਕੱਲ੍ਹ ਸਲਾਹ ਬਣਾਈ ਤੀ ਮੈਂ ਕਿਹਾ ਕੱਲ੍ਹ ਤਾਂ ਜਵਾਬ ਦੇਤਾ ਤਾਂ ਅੱਜ ਤਾਂ ਉਹਨੂੰ ਕਹਿੰਨੀ ਆ ਵੀ ਆਜਾ ਮੱਥਾ ਟੇਕ ਕੇ ਆਨੇ ਆ।
ਖੜੇ ਤੁਹਾਨੂੰ ਮੱਥਾ ਟੇਕ।
ਸਤਿ ਸ਼੍ਰੀ ਅਕਾਲ ਗੇ।
ਮੈਂ ਕਿਹਾ ਕੁੜੀ ਨੂੰ ਢੱਕ ਕੇ ਲੈ ਕੇ ਆਈ।
ਦੇਖਾਂ ਆ ਲਓ, ਜਿੰਦ ਨੂੰ ਹੁਣ ਰੋਜ਼ ਦੇਖਣ ਦੀ ਆਦਤ ਪੈ ਜੂ।
ਮੈਂ ਪਹਿਲਾਂ ਇਹਦੇ ਰੌਂਪਰ ਪਾਤਾ, ਮੈਂ ਕਿਹਾ ਕੱਲੀ ਰੌਂਪਰ ਚ ਲੈ ਕੇ ਜਾਨੀ ਆ।
ਹਾਂ ਹਾਂ
ਫਿਰ ਜਦ ਬੱਦਲ ਦੇਖਿਆ ਬਾਹਰ, ਫਿਰ ਮੈਂ ਵਿਛਾਉਣੀ ਚੱਕੀ।
ਹਾਂ, ਸੂਟ ਸੋਹਣਾ ਲੱਗ ਰਿਹਾ ਏ ਤੇਰਾ।
ਕਿਹਦਾ? ਮੈਂ ਕਿਤੇ ਮੇਰੀ ਕੁੜੀ ਦਾ ਕਹਿ ਰਹੀ ਆ।
ਇਹ ਪੁਰਾਣਾ ਨਹੀਂ ਹੈ, ਪਿਛਲੇ ਪਿਛਲੇ ਗਰਮੀਆਂ ਦਾ ਨਾ ਆ ਗਿਆ।
ਪੁਰਾਣਾ ਏ, ਖੁੱਲਾ ਕਰਾਇਆ, ਕਿੱਥੇ ਆ ਗਿਆ?
ਹਾਂ, ਅੱਛਾ ਖੁੱਲਾ ਕਰਾਇਆ, ਠੀਕ ਹੈ ਠੀਕ ਹੈ। ਉਹ ਵੀ ਆਈ ਵੀ ਹੋਈ ਹੈ, ਮੰਮੀ ਵੀ ਆਈ ਹੋਈ ਹੈ ਤੇਰੀ?
ਨਹੀਂ, ਮੈਂ ਕੱਲੀ ਓ ਆਈ ਹਾਂ ਜੀ।
ਅੱਛਾ ਕੱਲੀ, ਛੁੱਟੀਆਂ ਹੋਣੀਆਂ ਨਾ, ਪੇਪਰ ਹੋ ਲਏ?
ਹਾਂ, ਛੁੱਟੀਆਂ ਹੋ, ਹਾਂਜੀ, ਪੇਪਰ ਹੋ ਗਏ ਜੀ।
ਮੈਂ ਕਿਹਾ ਮੈਂ ਕੁੜੀ ਦੇ ਰੌਂਪਰ ਪਾਇਆ, ਮੈਂ ਕਿਹਾ ਜਿਹਨੂੰ ਕੱਲਾ ਰੌਂਪਰ ਚ ਲੈ ਕੇ ਜਾਉਂ ਚੱਕ ਕੇ ਛੋਟੀ ਜਿਹੀ ਨੂੰ।
ਅੱਛਾ ਹਾਂ,
ਰੱਬ ਨੇ ਕਰਕੇ ਬੱਦਲ ਮੈਂ ਹੀ ਖਰਾਬ ਕਰਤਾ ਵਿਛਾਉਣ।
ਸਹੀ ਗੱਲ ਹੈ। ਲਓ ਜੀ, ਅਸੀਂ ਗੁਰਦੁਆਰਾ ਸਾਹਿਬ ਆਏ ਆ ਜਿੰਦ ਦੇ ਪਹਿਲੀ ਵਾਰ ਮੱਥਾ ਟਿਕਾਣ। ਜਿੰਦ ਦੀ ਮੰਮੀ ਵੀ ਹੈ ਨਾਲ, ਜਿੰਦ ਦੀ ਭੈਣ ਵੀ ਹੈ, ਜਿੰਦ ਦਾ ਭਾਈ ਵੀਡੀਓ ਬਣਾ ਰਿਹਾ। ਸਾਰੇ ਸਾਰੇ ਜਣੇ ਮੱਥਾ ਟਿਕਾਣ ਲੈ ਕੇ ਆਏ ਆ ਇਹਨੂੰ ਅੱਜ ਪਹਿਲੀ ਵਾਰ। ਤੇ ਜਿੰਦ ਲੈ ਰਹੀ ਹੈ ਹਵਾ 'ਚ ਅੰਗੜਾਈਆਂ। ਅੱਜ ਬੱਦਲਵਾਈ ਬਹੁਤ ਹੋ ਰਹੀ ਸੀ, ਪਰ ਬਚਾ ਕੇ ਲੈ ਕੇ ਆਇਆ ਸੀ। ਕੱਲ ਦੇ ਕਹਿ ਰਹੇ ਤੇ ਮੱਥਾ ਟੇਕ ਆਈਏ ਟੇਕ ਆਈਏ, ਕੱਲ ਹਵਾ ਬਹੁਤ ਜ਼ਿਆਦਾ ਤੀ, ਫਿਰ ਅੱਜ ਆਏ ਆ।
ਲੈ ਰਹੀ ਸੀ।
ਲੜਾਈਆਂ ਹੀ
ਲਓ ਜੀ, ਅਸੀਂ ਮੱਥਾ ਅੰਦਰ ਟੇਕ ਆਏ ਤੇ ਹੁਣ ਅਸੀਂ ਚੱਲੇ ਹਾਂ ਘਰ ਵਾਪਸ। ਪਹਿਲਾਂ ਜਦ ਆਏ ਤੇ ਜਦ ਬੱਦਲ ਤਾਂ ਹਨਾ, ਹੁਣ ਉਹਤੇ ਬਾਅਦ ਨਿਕਲ ਗਈ ਧੁੱਪ। ਹਾਂ, ਤੇ ਹੁਣ ਜਿੰਦ ਕਰਕੇ ਪਹਿਲਾਂ ਤਾਂ ਅਸੀਂ ਪਿਛਲੇ ਸਾਲ ਤਾਂ ਰੋਜ਼ ਆਉਂਦੀਆਂ ਤੀਆਂ, ਹੁਣ ਜਿੰਦ ਕਰਕੇ ਨਹੀਂ ਆ ਹੋਏ ਕਰਨਾ ਇੱਧਰ ਨੂੰ। ਹੁਣ ਅੱਗੇ ਗਰਮੀ ਆ ਜਾਣੀ, ਪਰ ਮੈਂ ਤਾਂ ਹਜੇ ਆ ਰਹੀ ਹਾਂ, ਕਈ ਦਿਨ ਹੋ ਗਏ।
ਦਿੱਲੀ ਆਉਣਾ ਫਿਰ ਇਹਦੇ ਨਾਲ ਔਖਾ ਹੁੰਦਾ ਨਾ।
ਨਿਆਣੇ ਨਾਲ ਔਖਾ, ਛੋਟੇ ਨਾਲ। ਜੇ ਛੇ ਜਦ ਨਿਆਣਾ 7-8 ਮਹੀਨਿਆਂ ਦਾ ਹੁੰਦਾ ਫਿਰ ਕੋਈ ਔਖਾ ਨਹੀਂ ਹੁੰਦਾ, ਫਿਰ ਆਪਾਂ ਬਾਹਰ ਆਰਾਮ ਨਾਲ ਨਿਕਲ। ਚਲੋ ਜੀ, ਅਸੀਂ ਆ ਗਏ ਘਰ ਵਾਪਸ ਤੇ ਅਸੀਂ ਆਏ ਆ ਇੱਧਰ, ਮਾਸੀ ਜੀ ਦੀ ਕਲਾਸ ਲਾ ਰਹੇ ਨੇ, ਦੇਖੀਏ ਕਿਹੜੀ ਕਲਾਸ ਲਾ ਰਹੇ ਨੇ।
ਓਏ ਹੋਏ, ਇਹ ਤਾਂ ਕਲੋਲ ਹੋ ਗਈ।
ਅਸੀਂ ਕਲਾਸ ਲਾ ਦੇਖਣ ਆਏ ਤੇ ਸਾਰਿਆਂ ਨੂੰ, ਤੇ ਉਹ ਤਾਂ ਕਲਾਸ ਲਾ ਕੇ ਖਿਸਕ ਲਏ ਉਰੇ ਤੇ।
ਅੰਦਰ ਗਏ ਜੀ। ਇਹ ਤਾਂ ਕਲੋਲ ਹੋ ਗਈ। ਆਜੋ ਹੁਣ ਆਈ ਗਏ ਅੰਦਰ।
ਹਾਂ, ਜਿੰਦ ਨੂੰ ਮਿਲਾਣ ਲੈ ਕੇ ਆਏ ਤੇ ਜਿੰਦ ਦੀ ਉਹ ਤਾਈ ਜੀ ਹਨਾ, ਵੱਡੀ ਮੰਮਾ ਜੀ ਅੰਦਰ ਵਗ ਗਏ। ਚੱਲ ਹੁਣ ਜਿੰਦ ਦੀ ਕਲਾਸ ਲਾਉਣਗੇ। ਖੁਸ਼ਬੂਆਂ ਠਾਲੀਆਂ ਪਈਆਂ ਨੇ ਮਾਸੀ ਨੇ ਤਾਂ ਅੰਦਰ। ਖਾਣਾ ਪੀਣਾ ਸ਼ੁਰੂ ਹੋ ਗਿਆ ਸ਼ਾਮ ਦਾ।
ਅੰਦਰ
ਹਨਾ, ਅਸੀਂ ਕਿਹਾ ਵੀ ਕਲਾਸ ਲਾਉਂਦੇ ਦਿਖਾਵਾਂਗੇ, ਤੁਸੀਂ ਤਾਂ ਉੱਥੇ ਖਿਸਕੇ ਲਏ ਪਹਿਲਾਂ ਹੀ।
ਹੁਣੇ ਆਈ ਮੈਂ ਉੱਥੇ ਤੇ ਉੱਠ ਕੇ।
ਆਫਿਸ ਤੁਹਾਡਾ ਖਾਲੀ।
ਉਹ ਮੈਡਮ ਉੱਥੇ ਗਏ ਹੋਏ ਨੇ ਅਮਰੀਕਾ।
ਹਾਂ, ਅੱਛਾ ਠੀਕ ਹੈ।
ਅੱਛਾ, ਉਹਨਾਂ ਦੀ ਕਲਾਸ ਸੀਗੀ।
ਉਹਨਾਂ ਨੇ ਉਹ ਖੜੀ ਉਹਨਾਂ ਨੂੰ ਸੈੱਟ ਕਰ, ਉਹਨਾਂ ਨੇ ਵੀਡੀਓ ਕਾਲ ਕਰੀ ਸੀ ਤਾਂ ਉਹਦੀ ਗਰੁੱਪ 'ਚ ਲੱਗੇ ਹੋਏ ਤੇ ਸਾਰੇ ਉਹਨਾਂ ਨਾਲ ਵਿੱਚ ਐਵੇਂ
ਹੁਣ ਤਾਂ ਤਾਰ ਲੋ, ਕੱਲੀ ਹੀ ਚੱਕ ਲੋ, ਇਹ ਤਾਂ ਗਰਮੀ ਆ ਬਾਹਰ ਤਾਂ ਹਵਾ ਕਰਕੇ ਲਪੇਟੇ ਤੇ। ਬੜੀ ਮੰਮਾ ਮੈਨੂੰ ਮਿਲਣ ਨਹੀਂ ਆਂਦੀ, ਪਰ ਮੈਂ ਰੋਜ਼ ਮਿਲਣ ਆਉਂਦੀ ਆ, ਦੇਖ ਲਾ।
ਬਿਜੀ ਹੋ ਗਈ ਬੜੀ ਮੰਮਾ, ਬਿਜੀ ਹੋ ਗਈ ਹਨਾ ਵੀ।
ਬੜੀ ਮੰਮੀ ਬਿਜ਼ੀ ਹੋ ਗਈ।
ਲੈ ਦੇਖ, ਉਹ ਨਹੀਂ ਆਏ ਮਨਦੀਪ, ਉਹਨੇ ਕਦ ਆਉਣਾ?
ਉਹ ਸ਼ਾਮ ਨੂੰ ਹੁਣ। ਹਾਂ
ਅੱਛਾ, ਉਹਦਾ ਵਿਚਾਰੇ ਦਾ ਸੀਰਮ ਲਿਆਂਦਾ ਪਿਆ, ਮੈਂ ਉਹਨੂੰ ਕਿਹਾ ਉੱਥੇ ਹੀ ਹੈ, ਮੈਂ ਕਿਹਾ ਉੱਥੇ ਜਾ।
ਇਹ ਦੀਦੀ ਤੁਸੀਂ ਹੇਅਰ ਕਲਿੱਪ ਕਿਵੇਂ ਲਾਉਂਦੇ ਹੋ?
ਹਾਂ।
ਮੈਨੂੰ ਲਾਉਣਾ ਸਿਖਾਓ ਐਵੇਂ, ਮੈਨੂੰ ਨਹੀਂ ਐਵੇਂ ਲਾਉਣਾ ਆਉਂਦਾ ਲਾਇਆ ਹੋਇਆ।
ਮੇਰੇ ਪ੍ਰੀਤ ਨੂੰ ਬਹੁਤ ਪਸੰਦ ਆਇਆ ਵਾ।
ਮੈਨੂੰ ਲਾਉਣਾ ਸਿਖਾਇਓ, ਕਿੰਨਾ ਸੋਹਣਾ ਲੱਗਦਾ ਲਾਇਆ ਹੋਇਆ ਆ ਹੇਅਰ ਕਲਿੱਪ ਦੀਦੀ ਨਾ ਬਾਲ ਵਾਲ ਕਿਹਦੇ ਲਾਂਦੀ ਆ, ਮੈਨੂੰ ਤਾਂ ਲਾਉਣਾ ਨਹੀਂ ਆਉਂਦਾ।
ਕੀ ਕੀ? ਅੱਛਾ ਅੱਛਾ, ਠੀਕ ਹੈ।
ਮੈਨੂੰ ਤੇਰਾ ਸੋਹਣਾ ਲੱਗਿਆ, ਇੱਕ ਤੂੰ ਚਿਮਟਾ ਜਿਹਾ ਲਾਉਂਦੀ ਹੁੰਦੀ, ਮੈਂ ਉਹ ਤੇ ਸਿੱਖਿਆ।
ਉਹ ਤਾਂ ਮੈਂ ਕਮਾਲ ਸੋਹਣਾ ਹੋਵੇ ਕਿਤੇ ਹਨਾ ਕਰਨ ਨੂੰ।
ਲੈ ਮੈਂ ਆ ਜਾਓ ਤੇ ਆ ਦੇਖ ਹੁਣ।
ਮੈਂ ਤਾਂ ਕੱਲ ਵੀ ਕਹਿ ਰਹੀ ਦੀਦੀ। ਹਾਂ,
ਹਾਂ, ਐਂ ਬਟਾ ਦੇ ਕੇ ਫਿਰ ਇਹਨੂੰ ਉੱਪਰ ਐਵੇਂ ਉਰੇ ਕਲਚਰ ਲਾ ਲੈਣਾ।
ਹਾਂ।
ਟਾਈਟ ਜਿਹਾ ਕਰ ਲੈ।
ਇਹ ਐਵੇਂ ਉਰੇ ਆਪਾਂ ਕਲਚਰ ਲਾ ਲੈਣਾ।
ਬਾਲ ਮੇਰੇ ਬਾਲ ਭਾਰੇ ਕਰਕੇ ਨਾ ਫਸ ਜਾਂਦਾ ਤਾਂ।
ਹੁਣ ਆ ਮੋੜ ਲਓ, ਮੋੜ ਲਓ। ਹਾਂ, ਇਹ ਐਵੇਂ ਮੋੜ ਲੈਣਾ ਬਸ ਐਵੇਂ।
ਇਹਨੂੰ ਮੈਂ ਐ ਘੁਮਾ ਦੇਣੀ, ਉਰੇ ਲਾ ਲੂੰਗੀ ਮੈਂ ਆਹ ਸੂਈ।
ਜੇ ਕੋਈ ਆਲੇ ਦੁਆਲੇ ਦੇ ਬਾਰੀਕ ਹੁੰਦਾ ਇੱਕ ਅੱਧਾ, ਬਸ ਸੂਈ ਲਾ ਕੇ ਸੈੱਟ ਕਰ ਲਓ।
ਅੱਛਾ, ਇੱਥੇ ਸੂਈ ਲਾ ਲਵੇ।
ਹਾਂ, ਆ ਦੇਖੋ, ਐਵੇਂ ਜੂੜਾ ਬਣਾ ਲਿਆ ਕਰੋ ਸਿੰਪਲ ਜਿਹਾ ਘਰੇ।
ਫਿਰ ਨਾ ਤਾਂ ਕਰਕੇ ਬਸ ਐ ਹੋਏ
ਨਹੀਂ, ਉਹ ਸੂਈ
ਇੱਧਰ ਫਿਰ
ਵਾਲ।
ਨਹੀਂ ਲੱਗੀ, ਸੂਈ ਨਹੀਂ ਲੱਗੀ।
ਏ ਹਾਂ, ਸੋਹਣਾ ਬਣਦਾ ਇਹ।
ਆ ਤਾਂ ਬਹੁਤ ਸਿੰਪਲ ਆ।
ਮੈਨੂੰ ਨਹੀਂ ਆਂਦਾ ਤਾਂ ਕਰਨਾ।
ਨਾਲੇ ਸੌਖਾ।
ਹਾਂ,
ਮੈਂ ਹੁਣ ਕਰਕੇ ਦੇਖੂੰਗੀ, ਹੁਣੇ ਜਾ ਕੇ ਕਰਕੇ ਦੇਖਦੀ।
ਆ ਜਾ, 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 ਆ ਜਾ। ਹਾਂ, ਆ ਗਈ ਦੋ ਚੁੰਡੀਆਂ ਵਾਲੀ, ਆ ਗਈ, ਆ ਗਈ ਦੋ ਚੁੰਡੀਆਂ ਵਾਲੀ ਕੁੜੀ। ਇਹ ਕੁੜੀ ਆ ਗਈ ਦੋ ਚੁੰਡੀਆਂ ਵਾਲੀ, ਆ ਗਈ, ਆ ਗਈ, ਆ ਗਈ, ਆ ਗਈ। ਤੂੰ ਕਿੱਥੇ ਗਈ ਥੀ? ਤੂੰ ਕਿੱਥੇ ਗਈ ਥੀ? ਉਹ ਮੇਰੀ ਕੁੜੀ, ਉਹ ਮੇਰੀ ਕੁੜੀ, ਤੈਨੂੰ ਸਾਰੇ ਦੇਖਣਾ ਚਾਹੁੰਦੇ ਤੇ ਸਾਰੇ ਮਿਸ ਕਰ ਰਹੇ ਤੇ ਤੈਨੂੰ। ਹੈ ਓਏ ਓਏ, ਇਹ ਮੇਰੀ ਛੋਟੀ ਜਿਹੀ ਕੁੜੀ ਏ। ਆ ਲੋ, ਫਿਰ ਭੱਜਦਾ ਆ ਰਿਹਾ, ਇਹਨੂੰ ਪੂਰੀਆਂ ਮਸਤੀਆਂ ਦਿਖ ਰਹੀਆਂ ਏ। ਹੁਣ ਇਹਨੂੰ ਚੋ ਚੜ ਗਿਆ, ਹੁਣ ਇਹਨੂੰ ਚੋ ਚੜ ਗਿਆ, ਮੇਰੇ ਪੁੱਤ ਨੂੰ ਚੋ ਚੜ ਗਿਆ ਹੁਣ ਮੇਰੀ ਲਾਡੋ ਰਾਣੀ ਨੂੰ। ਹੁਣ ਇਹ ਲਾਡੋ ਰਾਣੀ ਆ ਗਈ। ਹੁਣ ਯੂਵੀ ਨੂੰ ਨਹੀਂ ਪਤਾ ਹਜੇ, ਜਾਂ ਯੂਵੀ ਆਊਗਾ ਖੂਬ ਮਸਤੀਆਂ ਕਰੂ ਇਹਦੇ ਨਾਲ। ਇਹਨੂੰ ਲੈ ਕੇ ਆ ਇਹਨੂੰ, ਇਹ ਮੇਰੇ ਕੋਲ ਟਿਕ ਨਹੀਂ ਰਿਹਾ ਤਾਂ। ਹਾਂ, ਭੱਜ ਰਿਹਾ ਤਾਂ ਇਹ। ਇਹ ਹਰਾਮੀ ਕੁੜੀ ਭੱਜ ਰਹੀ ਤੀ ਇਹ। ਆਈ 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 ਆਈ। ਲਓ ਜੀ, ਹੁਣ ਸਮਾਰ ਕੇ ਦੇਖੋ ਬਬਲੀ ਨੂੰ, ਛੋਟੀ ਜੀ ਬਬਲੀ ਨੂੰ। ਟਿਕਣਾ ਇਹਨੇ ਹੁਣ ਵੀ ਨਹੀਂ। ਦੇ ਦੇ, ਕਿਆ ਦੇ ਦੇ ਤੈਨੂੰ, ਕਿਆ ਦੇ ਦੇ ਤੈਨੂੰ, ਕਿਆ ਦੇ ਦੇ ਤੈਨੂੰ। ਲੋ ਜੀ, ਆ ਦੇਖੋ, ਇਹ ਮੇਰੇ ਕੋਲ ਟਿਕ ਨਹੀਂ ਰਹੀ ਮੇਰੀ ਕੁੜੀ। ਬਾਹਰ ਠੰਡ ਬਹੁਤ ਹੈ, ਹੈ ਦੋ ਚੁੰਡੀਆਂ ਵਾਲੀ। ਆ ਦੇਖੋ, ਆ ਦੇਖੋ ਜੀ, ਮੇਰੀ ਕੁੜੀ ਆ ਗਈ। ਆ ਛੋਟੀ ਜੀ ਮੇਰੀ ਕੁੜੀ ਆ ਗਈ। ਤੈਨੂੰ ਵਲੌਗ 'ਚ ਦੇਖਦੀ ਤੀ ਜਦ ਪਤਾ ਮੈਨੂੰ ਕਿੰਨਾ ਉਹ ਹੁੰਦਾ ਤੀ ਵੀ ਹਾਏ ਕੁੜੀ ਬਣੀ ਫਿਰਦੀ ਹੈ, ਮੇਰੀ ਗੋਦੀ 'ਚ ਨਹੀਂ ਹੈਗੀ। ਪਰ ਜਦ ਇਹਨੂੰ ਮੈਂ ਵਲੌਗ 'ਚ ਦੇਖਦੀ ਹੁੰਦੀ ਤੀ, ਉਹ ਮੇਰੀ ਛੋਟੀ ਜਿਹੀ ਚੁੰਡੀ ਨੂੰ, ਐਡੀ ਚੁੰਡੀ ਨੂੰ।
ਉਹ ਗੁਰਦੁਆਰੇ ਨਹੀਂ ਜਾਣਾ ਅੱਜ, ਹੋਲਾ ਮਹੱਲਾ ਹੈ।
ਗੁਰਦੁਆਰੇ ਤੋਂ ਜਾ ਆਏ ਅਸੀਂ, ਫਿਰ ਤੂੰ ਟਿਊਸ਼ਨ ਜਾ ਕੇ ਆਣਾ ਤਾਂ ਗੁਰਦੁਆਰੇ ਤਾਂ ਸ਼ਾਂਤੀ ਪਈ ਤੀ, ਕੁਛ ਨਹੀਂ ਤਾਂ ਅੱਜ।
ਹਾਂ।
ਫਿਰ ਤੂੰ ਟਿਊਸ਼ਨ ਜਾ ਕੇ ਆਣਾ ਤਾਂ ਫਿਰ ਟਿਊਸ਼ਨ ਵੀ ਤਾਂ ਜਾਣਾ ਤਾਂ ਕੱਲ੍ਹ ਨੂੰ ਤੇ ਟਿਊਸ਼ਨ ਨਹੀਂ ਲਾਉਣਾ ਹੈਗਾ, ਇਸ ਕਰਕੇ ਤੈਨੂੰ ਫਿਰ ਲੈ ਕੇ ਨਹੀਂ ਗਏ।
ਅੱਜ ਸਾਰਾ ਸਿਲੇਬਸ ਕਰ ਲਿਆ ਮੈਂ ਹਿੰਦੀ ਨਾ ਇੰਗਲਿਸ਼ ਦਾ।
ਕਰ ਲਿਆ? ਚੱਲ ਵਧੀਆ, ਕੱਲ੍ਹ ਨੂੰ ਐਤਵਾਰ ਹੈ, ਫਿਰ ਕੱਲ੍ਹ ਨੂੰ ਆਪਾਂ ਜਾਣਾ ਹੈ, ਤੇਰਾ ਟਿਊਸ਼ਨ ਨਹੀਂ ਲੱਗਣਾ।
ਸਾਰਾ ਕਰ ਲਿਆ ਮੈਂ ਸਿਲੇਬਸ।
ਲਓ ਜੀ, ਹੁਣ ਆਪਾਂ ਸੂਟ ਕਰਦੇ ਆਂ ਪ੍ਰੈਸ। ਤੇ ਸੂਟ ਮੈਂ ਕੱਲ੍ਹ ਨੂੰ, ਇੱਕ ਨਿਊ ਸੂਟ ਹੈ, ਇਹ ਵਾਲਾ ਸੂਟ ਹੈ, ਕੱਲ੍ਹ ਨੂੰ ਪਾ ਕੇ ਜਾਣਾ ਏ। ਆਹ ਵਾਲਾ ਸੂਟ ਪਾ ਕੇ ਜਾਊਂਗੀ ਕੱਲ੍ਹ ਨੂੰ ਮੈਂ ਤੇ ਪ੍ਰੈਸ ਕਰੂੰਗੀ, ਅਗਲੇ ਵਲੌਗ 'ਚ ਦਿਖੂਗਾ ਤੁਹਾਨੂੰ। ਹੁਣ ਇਹਨੂੰ ਮੈਂ ਪ੍ਰੈਸ ਕਰਕੇ ਰੱਖਣਾ ਹੈ ਕਿਉਂਕਿ ਸਵੇਰੇ ਇੰਨਾ ਟਾਈਮ ਨਹੀਂ, ਸੰਗਰੂਰ ਵੱਲ ਜਾਣਾ ਹੈ ਤੇ ਟਾਈਮ ਹੈ ਨਹੀਂ ਇੰਨਾ। ਫਿਰ ਸਵੇਰੇ ਮਿਲਣਾ 9 ਵਜੇ, ਅਸੀਂ 9:30 ਤੁਰ ਪੈਣਾ ਹੈ। ਇਸ ਕਰਕੇ ਬਸ ਮੈਂ ਹੁਣੀ ਕਰਕੇ ਪ੍ਰੈਸ ਕਰਕੇ ਰੱਖਦੀ ਹਾਂ।
ਕਿੰਨੇ ਵਜੇ ਤੁਰਨਾ?
ਤੇ ਬਾਕੀ ਵਲੌਗ ਹਨਾ, ਮੇਰੀ ਦਰਾਣੀ ਆ ਚੁੱਕੀ ਹੈ ਜੀ, ਇਹ ਵੀ ਛੋਟੀ ਜਿਹੀ ਕੁੜੀ ਆ ਗਈ। ਤੇ ਬਾਕੀ ਵਲੌਗ ਮੈਨੂੰ ਹਨਾ ਬਹੁਤ ਸਾਰੇ ਕਮੈਂਟ ਆਉਂਦੇ ਨੇ ਵੀ ਤੁਹਾਡੀ ਦਰਾਣੀ ਵਲੌਗ ਕਿਉਂ ਨਹੀਂ ਆ ਰਹੀ ਹਨਾ। ਹਜੇ ਨਾ ਪਾਉਣਾ ਉਹਨਾਂ ਦੀ ਵੀ ਮਰਜ਼ੀ ਹੈ ਤੇ ਉਹਨਾਂ ਨੇ ਵਲੌਗ 'ਚ ਆਉਣਾ ਨਹੀਂ, ਉਹ ਵੀ ਉਹਨਾਂ ਦੀ ਮਰਜ਼ੀ ਹੈ। ਇਸ ਕਰਕੇ ਪਲੀਜ਼ ਉਹ ਬਸ ਵੀ ਇੱਦਾਂ ਨਾ ਹੁਣ ਬਾਰ-ਬਾਰ ਮੈਨੂੰ ਪੁੱਛਿਓ ਵੀ ਕਿਉਂ ਨਹੀਂ ਆਉਂਦੇ ਹਨਾ। ਉਹਨਾਂ ਨੇ ਹਜੇ ਪਾਉਣੇ ਨਹੀਂ, ਮੈਨੂੰ ਨਹੀਂ ਪਤਾ ਕਦ ਪਾਉਣੇ ਆ ਕਦ ਨਹੀਂ, ਮੈਂ ਇਸ ਬਾਰੇ ਕੋਈ ਗੱਲ ਵੀ ਨਹੀਂ ਕਰੀ ਹੈਗੀ। ਤੇ ਕਿਉਂ ਨਹੀਂ ਆਉਣਾ ਉਹ ਵੀ ਨਹੀਂ ਮੈਂ ਕੋਈ ਪੁੱਛਿਆ, ਉਹ ਵੀ ਉਹਨਾਂ ਦੀ ਪਰਸਨਲ ਗੱਲ ਹੈ ਹਨਾ। ਇਸ ਕਰਕੇ ਫਿਰ ਬਿਨਾਂ ਉਹ ਵੈਸੇ ਥੋੜ੍ਹੀ ਜਿਹੀ ਕਲਿੱਪ ਜਦੋਂ ਮੈਂ ਆਬੂ ਦੀ ਬਣਾ ਰਹੀ ਸੀ ਤਾਂ ਵਿੱਚ ਆ ਗਏ ਸੀਗੇ, ਉਹ ਆ ਗਏ, ਅੱਜ ਹੀ ਆਏ ਨੇ ਉਹ ਸ਼ਾਮ ਜਿਹੇ ਨੂੰ। ਤੇ ਬਸ ਅੱਜ ਕੋਈ ਨਾ, ਹੁਣ ਆਬੂ ਕਰ ਰਿਹਾ ਮਸਤੀਆਂ।
ਓਏ।
ਤੇ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ, ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਹੁਣ ਮਿਲਾਂਗੇ ਤੁਹਾਨੂੰ ਆਪਾਂ ਅਗਲੇ ਨੈਕਸਟ ਵਲੌਗ 'ਚ। ਆ ਦੇਖੋ ਹੁਣ ਆ ਮੁੰਡੇ ਨੂੰ ਚਿੰਬੜ ਗਏ ਭੂਤ, ਪਤਾ ਨਹੀਂ ਕੱਲਾ ਪੈ ਪੈ ਕੇ ਕਿਆ ਕਰੀ ਜਾਂਦਾ ਹੈ, ਪਤਾ ਨਹੀਂ ਇਹਨੂੰ ਭੁੱਲਿਆ ਨਹੀਂ ਹੈਗਾ, ਪਰ ਇਹਨੂੰ ਪਤਾ ਲੱਗ ਗਿਆ ਵੀ ਆ ਵੀਰ ਜੀ ਆ ਗੱਗੂ ਮੰਮਾ ਏ। ਇਹਨੇ ਅੰਦਰ ਹੀ ਆ ਦੇਖੋ, ਆ ਦੇਖੋ ਆਪਣੀਆਂ ਚਮਲੋਟਾਂ ਸ਼ੁਰੂ ਕਰਤੀਆਂ। ਚਲੋ ਜੀ, ਹੁਣ ਮੈਂ ਪ੍ਰੈਸ ਕਰ ਲਾਂ, ਬਾਏ ਬਾਏ।